ਲੰਘੇ ਦਿਨੀਂ ਅਨਮੋਲ ਗਗਨ ਮਾਨ ਦੇ ਵੱਲੋਂ ਆਪਣਾ ਅਸਤੀਫਾ ਡਿਕਲੇਅਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਚਰਚਾਵਾਂ ਚੱਲੀਆਂ ਕਿ ਅਸਤੀਫਾ ਤਾਂ ਪਹਿਲਾਂ ਹੀ ਦੇ ਬੈਠੇ ਸੀ, ਲੰਘੇ ਕੱਲ ਜਨਤਕ ਤੌਰ ਦੇ ਉੱਤੇ ਇਸ ਨੂੰ ਡਿਕਲੇਅਰ ਕੀਤਾ। ਖੈਰ, ਉਸ ਡੈਕਲੇਰੇਸ਼ਨ ਤੋਂ ਬਾਅਦ ਵਿਰੋਧੀ ਧਿਰ ਦੇ ਲੀਡਰ ਜਿਹੜੇ ਨੇ ਉਹ ਟੀਕਾ ਟਿੱਪਣੀ ਦੇ ਉੱਤੇ ਉਤਰ ਆਏ। ਉਹ ਨੈਚੁਰਲ ਹੈ, ਕਿਉਂਕਿ ਜਦੋਂ ਐਡਾ ਵੱਡਾ ਡਿਸੀਜਨ ਲੈ ਲਿਆ ਜਾਵੇ, ਐਡੀ ਵੱਡੀ ਡੈਕਲੇਰੇਸ਼ਨ ਕਰ ਦਿੱਤੀ ਜਾਵੇ ਕਿਸੇ ਮੌਜੂਦਾ ਵਿਧਾਇਕ ਵੱਲੋਂ, ਸੱਤਾਧਾਰੀ ਪਾਰਟੀ ਦੇ ਵਿਧਾਇਕ ਵੱਲੋਂ, ਸਾਬਕਾ ਮੰਤਰੀ ਵੱਲੋਂ, ਤੇ ਵਿਰੋਧੀ ਪਾਰਟੀਆਂ ਵੱਲੋਂ ਉਸ ਮਸਲੇ ਦੇ ਉੱਤੇ ਟੀਕਾ ਟਿੱਪਣੀ ਕੀਤੀ ਜਾਂਦੀ ਹੈ। ਔਰ ਉਸੇ ਸੰਦਰਭ ਦੇ ਵਿੱਚ ਸਰਦਾਰ ਪ੍ਰਗਟ ਸਿੰਘ, ਜਿਹੜੇ ਜਲੰਧਰ ਕੈਂਟ ਤੋਂ ਵਿਧਾਇਕ ਨੇ, ਉਹਨਾਂ ਦੇ ਵੱਲੋਂ ਇੱਕ ਤਾਂ ਬਿਆਨ ਜਾਰੀ ਕੀਤਾ ਗਿਆ ਔਰ ਦੂਸਰਾ ਇੱਕ ਲਿਖਤੀ ਟਵੀਟ ਵੀ ਜਿਹੜਾ ਆ ਪ੍ਰਗਟ ਸਿੰਘ ਸਾਂਝਾ ਕਰਦੇ ਨੇ, ਪਬਲਿਕ ਡੋਮੇਨ ਦੇ ਵਿੱਚ ਲੈ ਕੇ ਆਉਂਦੇ ਨੇ। ਹੁਣ ਅਨਮੋਲ ਗਗਨ ਮਾਨ ਨੂੰ ਲੈ ਕੇ ਪ੍ਰਗਟ ਸਿੰਘ ਨੇ ਸਾਰਕੈਸਟਿਕ ਵੇ ਦੇ ਨਾਲ ਕੁਝ ਗੱਲ ਆਖੀ ਹੈ ਔਰ ਸੁਣਨ ਵਾਲੇ ਵੀ, ਪੜਨ ਵਾਲੇ ਵੀ ਉਹ ਸਮਝ ਜਾਣਗੇ। ਪ੍ਰਗਟ ਸਿੰਘ ਲਿਖਦੇ ਨੇ ਕਿ ਵਿਧਾਇਕਾ ਅਨਮੋਲ ਗਗਨ ਮਾਨ ਲਈ ਇਹ ਬਿਹਤਰ ਹੁੰਦਾ ਜੇ ਉਹ ਅਸਤੀਫਾ ਦੇਣ ਦੇ ਨਾਲ-ਨਾਲ MSP ਦੀ ਗਾਰੰਟੀ ਨਾ ਮਿਲਣ ਅਤੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਸਰਕਾਰ ਨੂੰ ਹਲੂਣ ਦਿੰਦੇ। ਜੇ ਕੁਝ ਹੋਰ ਵਿਧਾਇਕਾਂ ਦਾ ਵੀ ਦਿਲ ਭਾਰੀ ਹੁੰਦਾ ਹੈ ਤਾਂ ਅਸਤੀਫਾ ਦੇਣ ਤੋਂ ਪਹਿਲਾਂ ਘੱਟੋ ਘੱਟ ਜਾਂਦੀ ਵਾਰੀ ਪੰਜਾਬ ਦੀ ਆਵਾਜ਼ ਬਣੋ। ਲੋਕ ਜਾਣਦੇ ਨੇ ਔਰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਾਰ ਟਰੋਲ ਵੀ ਕੀਤਾ ਗਿਆ ਅਨਮੋਲ ਗਗਨ ਮਾਨ ਨੂੰ ਇਸ ਗੱਲ ਕਰਕੇ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਚੁਟਕੀ ਮਾਰ ਕੇ MSP ਦੀ ਗਾਰੰਟੀ ਜਿਹੜੀ ਹੈ ਉਹ ਦੇ ਦੇਵਾਂਗੇ। ਬਹੁਤ ਸਾਰੀਆਂ ਟਿੱਪਣੀਆਂ ਅਨਮੋਲ ਗਗਨ ਮਾਨ ਬਾਰੇ ਕੀਤੀਆਂ ਗਈਆਂ। ਪ੍ਰਗਟ ਸਿੰਘ ਵੀ ਸ਼ਾਇਦ ਸਾਰਕੈਸਟਿਕ ਵੇ ਦੇ ਨਾਲ ਉਸੇ ਚੀਜ਼ ਦੇ ਉੱਤੇ ਤੰਜ ਕੱਸਦੇ ਨਜ਼ਰ ਆਏ ਨੇ ਔਰ ਨਾਲੋਂ ਨਾਲ ਲੈਂਡ ਪੂਲਿੰਗ ਸਕੀਮ ਬਾਰੇ ਵੀ ਅਨਮੋਲ ਗਗਨ ਮਾਨ ਨੂੰ ਯਾਦ ਕਰਾਉਂਦੇ ਨਜ਼ਰ ਆਏ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦੇ ਸਮੇਂ ਵਿੱਚ ਜੋ ਅਨਮੋਲ ਗਗਨ ਮਾਨ ਅਸਤੀਫਾ ਦੇ ਕੇ ਗਏ ਨੇ ਜਾਂ ਜੋ ਡਿਕਲੇਅਰ ਕਰਕੇ ਗਏ ਨੇ ਆਪਣੇ ਅਸਤੀਫੇ ਦਾ, ਉਹ ਅਸਤੀਫਾ ਐਕਸੈਪਟ ਹੋਵੇਗਾ ਜਾਂ ਨਹੀਂ। ਖੈਰ, ਟੀਕਾ ਟਿੱਪਣੀਆਂ ਦਾ ਦੌਰ ਜਾਰੀ ਹੈ। ਪ੍ਰਗਟ ਸਿੰਘ ਵਾਂਗ ਹੋਰ ਵੀ ਬਹੁਤ ਸਾਰੇ ਵਿਰੋਧੀ ਲੀਡਰ ਨੇ ਜਿਨ੍ਹਾਂ ਨੇ ਇਸ ਮਸਲੇ ਦੇ ਉੱਤੇ ਆਪਣੇ ਬਿਆਨ ਸਾਂਝੇ ਕੀਤੇ ਹੈ। ਫਿਲਹਾਲ ਪ੍ਰਗਟ ਸਿੰਘ ਕੀ ਬੋਲੇ ਨੇ, ਆਓ ਉਹ ਵੀ ਸੁਣ ਲੈਂਦੇ ਹਾਂ।
देखो, वैसे तो ये कलाकारों की ही सरकार है, क्योंकि जो केजरीवाल जी ने इनको गारंटी दे के भेजा था पंजाब के लिए, जो 5 मिनट में कहते थे, बेहतर होता ये जाते जाते अगर उस गारंटी की बात भी कर देते कि सरकार ने कुछ नहीं किया, और लैंड पूलिंग पॉलिसी की बात भी कर जाते कि अगर लैंड पूलिंग पॉलिसी पंजाब के बिल्कुल खिलाफ है, तो शायद एक कलाकार होने के नाते पंजाब थोड़ा सा इनको हिस्ट्री में याद रखता, लेकिन इन्होंने किया नहीं ऐसा।
क्या लगता है, पार्टी से नाराज होकर इस्तीफा दिया है? क्योंकि जो ट्वीट भी किया आपने पढ़ा भी होगा, क्या लिखा गया है उसमें?
नहीं, नाराज, देखो, ये इनका ऐसा ही कुछ सिस्टम है, ये तो वही बेहतर जानते हैं। लेकिन अगर punjab की आवाज़ कुछ बनना चाहते थे तो ये कुछ ना कुछ कह के चले जाते तो अच्छा होता, नहीं तो जाने का समय तो इनका आ ही गया है।
क्या लगता है कि पार्टी चेंज करेंगे जहाँ कुछ?
मेरे को इसके बारे में कुछ नहीं पता।